ਸੰਗਰੂਰ ਦੇ ਲਹਿਰਾਗਾਗਾ ਪਹੁੰਚੇ ਕੈਬਨਿਟ ਮੰਤਰੀ ਅਮਨ ਅਰੋੜਾ ਅਤੇ ਹਰਪਾਲ ਸਿੰਘ ਚੀਮਾ ਨੇ ਕਿਸਾਨੀ ਅੰਦੋਲਨ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਹਮੇਸ਼ਾ ਹੀ ਕਿਸਾਨਾਂ ਦੀ ਜਾਇਜ਼ ਮੰਗਾਂ ਦੇ ਨਾਲ ਖੜ੍ਹੀ ਹੈ ਅਤੇ ਖੜ੍ਹੀ ਰਹੇਗੀ। ਉਹਨਾਂ ਸੁਪਰੀਮ ਕੋਰਟ ਦੇ ਬਾਰੇ ਬੋਲਦੇ ਕਿਹਾ ਕਿ ਸੁਪਰੀਮ ਕੋਰਟ ਮਾਨਯੋਗ ਹੈ ਅਤੇ ਮਾਨਯੋਗ ਸੁਪਰੀਮ ਕੋਰਟ ਦਾ ਹਰ ਫੈਸਲਾ ਪੰਜਾਬ ਸਰਕਾਰ ਮੰਨਣ ਨੂੰ ਤਿਆਰ ਹੈ, ਪਰ ਜੋ ਤਾੜਨਾ ਸੁਪਰੀਮ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਕੀਤੀ ਜਾ ਰਹੀ ਹੈ, ਅਜਿਹੀ ਹੀ ਤਾੜਨਾ ਸੁਪਰੀਮ ਕੋਰਟ ਵੱਲੋਂ ਕੇਂਦਰ ਸਰਕਾਰ ਨੂੰ ਕੀਤੀ ਜਾਵੇ ਤਾਂ ਜੋ ਕਿ ਕਿਸਾਨਾਂ ਦੇ ਮਸਲੇ ਜਲਦ ਤੋਂ ਜਲਦ ਹੱਲ ਹੋ ਸਕਣ।
ਦੇਖੋ, ਇਹ ਜਿੰਨੇ ਸਾਡੇ ਕਿਸਾਨ ਵੀਰਾਂ ਦੀਆਂ ਮੰਗਾਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਕੇਂਦਰ ਨਾਲ ਸੰਬੰਧਿਤ ਨੇ। ਲੰਬੇ ਸਮੇਂ ਤੋਂ ਪੰਜਾਬ ਸਰਕਾਰ ਵੀ ਸਾਰੀ ਆਪਾਂ ਬੇਨਤੀ ਕਰ ਰਹੇ ਹਾਂ ਕੇਂਦਰ ਸਰਕਾਰ ਨੂੰ ਕਿ ਭਾਈ ਉੱਠੋ, ਕੰਨਾਂ ਦੇ ਜੋ ਤੁਸੀਂ ਕੌੜਾ ਕੌੜਾ ਤੇਲ ਪਾਇਆ ਹੋਇਆ ਉਹ ਕੱਢੋ, ਕਿਸਾਨ ਵੀਰਾਂ ਨਾਲ ਬੈਠੋ ਤੇ ਜਿਹੜੀਆਂ ਉਹਨਾਂ ਦੀਆਂ ਜਾਇਜ਼ ਮੰਗਾਂ ਨੇ ਉਹਨਾਂ ਨੂੰ ਬੈਠੋ ਤੇ ਮਿਲ ਬੈਠ ਕੇ ਹੱਲ ਕਰ ਲਓ, ਪਰ ਉਹ ਸੁਣਨ ਨੂੰ ਤਿਆਰ ਹੀ ਨਹੀਂ ਹੈਗੇ। ਸੋ ਹੁਣ ਕੀਤਾ ਕੀ ਜਾਵੇ? ਪੰਜਾਬ ਸਰਕਾਰ ਤਾਂ ਹਰ ਸਮੇਂ ਕਿਸਾਨਾਂ ਦੀਆਂ ਜਾਇਜ਼ ਮੰਗਾਂ ਦੇ ਨਾਲ ਖੜੀ ਹੈ।
ਸੁਪਰੀਮ ਕੋਰਟ ਦਾ
ਸੁਪਰੀਮ ਕੋਰਟ ਦੇ ਤਾਂ ਪਤਾ ਨਹੀਂ ਥਾਟ ਪ੍ਰੋਸੈਸ ਕੀ ਹੈ, ਸਤਿਕਾਰਯੋਗ ਹੈ। ਸੁਪਰੀਮ ਕੋਰਟ ਦੀ ਸੋਚ ਦੇ ਉੱਪਰ ਮੈਂ ਕਮੈਂਟ ਨਹੀਂ ਕਰੂੰਗਾ, ਉਹਨਾਂ ਦਾ ਹੁਕਮ ਹੈ ਜਿਹੜਾ ਆਪਾਂ ਸਾਰੇ ਹੀ ਮੰਨਦੇ ਆ। ਪਰ ਮੇਰੀ ਸੁਪਰੀਮ ਕੋਰਟ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਤਾੜਨਾ ਜਾਂ ਜੋ ਬਾਰ-ਬਾਰ ਪੰਜਾਬ ਵਾਲੇ ਪਾਸੇ ਕੀਤੀ ਜਾ ਰਹੀ ਹੈ, ਉਹ ਥੋੜ੍ਹੀ ਜਿਹੀ ਜੇ ਕੇਂਦਰ ਵਾਲੇ ਪਾਸੇ ਵੀ ਕੀਤੀ ਜਾਵੇ ਤੇ ਮਸਲਾ ਸੌਖਾ ਹੀ ਹੱਲ ਹੋ ਸਕਦਾ।
ਲਗਾਤਾਰ ਕਹਿ ਰਹੇ।
ਕੋਰਟ ਦੀ ਗੱਲ ਆਪਦੀ ਜਗ੍ਹਾ ਠੀਕ ਹੋਊਗੀ, ਪਰ ਸਵਾਲ ਇਹ ਹੈ ਵੀ ਜਦੋਂ ਕੋਈ ਬੰਦਾ ਸ਼ਾਂਤੀ ਪੂਰਨ ਤਰੀਕੇ ਨਾਲ ਬੈਠੇ ਨੇ ਤੇ ਉਹਨਾਂ ਨੂੰ ਪੰਜਾਬ ਸਰਕਾਰ ਇਹ ਵੀ ਕਹਿ ਚੁੱਕੀ ਹੈ ਕਈ ਵਾਰੀ ਵੀ ਜੇ ਇਹੋ ਜਿਹੀ ਗੱਲ ਧੱਕਾ ਕੋਈ ਹੁੰਦਾ ਹੈ ਤੇ ਉਹਦੇ ਨਾਲ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਕਿਸੇ ਦਾ, ਸੋ ਉਸੇ ਨੂੰ ਅਵੋਇਡ ਕਰਨ ਦੇ ਲਈ ਅਸੀਂ ਤਾਂ ਕਹਿ ਰਹੇ ਹਾਂ ਸੁਪਰੀਮ ਕੋਰਟ ਨੂੰ ਵਾਰ-ਵਾਰ।
ਦੇਖੋ, ਮੈਂ ਤਾਂ ਫਿਰ ਉਹੀ ਸਟੈਂਡ ਆਪਦਾ ਦੁਹਰਾਉਣਾਗਾ ਕਿ ਆਨਰੇਬਲ ਸੁਪਰੀਮ ਕੋਰਟ ਨੂੰ ਪੰਜਾਬ ਸਰਕਾਰ ਨੂੰ ਡਾਇਰੈਕਸ਼ਨ ਦੇਣ ਦੀ ਬਜਾਏ ਜਾਂ ਕਿਸਾਨ ਆਗੂਆਂ ਨੂੰ ਡਾਇਰੈਕਸ਼ਨ ਦੇਣ ਦੀ ਬਜਾਏ ਤੁਰੰਤ ਜਿਹੜੀ ਡਾਇਰੈਕਸ਼ਨ ਹੈਗੀ ਉਹ ਕੇਂਦਰ ਸਰਕਾਰ ਨੂੰ ਦੇਣੀ ਚਾਹੀਦੀ ਹੈ ਔਰ ਕੇਂਦਰ ਸਰਕਾਰ ਗੱਲਬਾਤ ਲਈ ਅੱਗੇ ਆਵੇ, ਮਾਮਲੇ ਦਾ ਹੱਲ ਕਰੇ। ਇਹ ਸਾਰੀਆਂ ਮੰਗਾਂ ਜਿਹੜੀਆਂ ਨੇਗੀਆਂ ਕੇਂਦਰ ਸਰਕਾਰ ਨਾਲ ਸੰਬੰਧਿਤ ਨੇਗੀਆਂ। ਸੋ ਭਾਰਤੀ ਜਨਤਾ ਪਾਰਟੀ ਜਿਹੜੀ ਆ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਿਸਾਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਸੁਣ ਕੇ ਮਾਮਲੇ ਦਾ ਹੱਲ ਕਰਨਾ ਚਾਹੀਦਾ। ਵਾਰ-ਵਾਰ ਸਰਕਾਰ, ਪਹਿਲਾਂ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ, ਮੈਂ ਵੀ, ਅਸੀਂ ਰਾਤ ਨੂੰ 2-2 ਵਜੇ ਤੱਕ ਅਸੀਂ ਮੀਟਿੰਗਾਂ 'ਚ ਬੈਠ ਕੇ ਇਹੀ ਮਸਲੇ ਦਾ ਹੱਲ ਕਰਾਉਣ ਲਈ ਜਾਂਦੇ ਸੀ, ਪਰ ਲੇਕਿਨ ਕੇਂਦਰ ਸਰਕਾਰ ਜਿਹੜੀ ਆ ਉਹ ਕਿਸਾਨਾਂ ਨਾਲ ਧੱਕਾ ਕਰ ਰਹੀ ਆ। ਅਸੀਂ ਕਿਸਾਨ ਦੇ ਨਾਲ ਡਟ ਕੇ ਖੜ੍ਹੇ ਹਾਂ। ਬਿਲਕੁਲ, ਬਾਰ-ਬਾਰ ਇਹੀ ਸਾਰੇ ਸਾਥੀਆਂ ਦੀ ਰਿਕੁਐਸਟ ਆ ਕਿ ਇਕੱਲੇ ਉਹ ਪੰਜਾਬ ਦੇ ਕਿਸਾਨ ਦੀ ਡਿਮਾਂਡ ਨਹੀਂ ਹੈਗੀ, ਪੂਰੇ ਦੇਸ਼ ਦੇ ਕਿਸਾਨ ਦੀ ਡਿਮਾਂਡ ਆ। ਸੋ ਡਿਮਾਂਡ ਜਿਹੜੀ ਮੈਂ ਸਮਝਦਾ ਉਹਦੇ ਤੇ ਵਿਚਾਰ ਕਰਨਾ ਚਾਹੀਦਾ। ਕੇਂਦਰ ਸਰਕਾਰ ਤਾਂ ਵਿਚਾਰ ਕਰਨ ਤੋਂ ਹੀ ਭੱਜ ਰਹੀ ਹੈ। ਸੋ ਇਹ ਦੇਸ਼ ਦੇ ਅੰਦਰ ਇਸ ਤਰ੍ਹਾਂ ਲੱਗ ਰਿਹਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਨੂੰ ਜਿਹੜੀ ਆ ਉਹ ਕਾਰਪੋਰੇਟ ਘਰਾਣੇ ਚਲਾ ਰਹੇ ਨੇਗੇ, ਵੱਡੇ ਵੱਡੇ ਪੂੰਜੀਪਤੀ ਚਲਾ ਰਹੇ ਨੇ। ਇਸੇ ਗੱਲ ਕਰਕੇ ਆਮ ਲੋਕਾਂ ਦੀ ਗੱਲ ਸੁਣਨ ਤੋਂ ਕੇਂਦਰ ਸਰਕਾਰ ਭੱਜ ਰਿਹਾ ਹੈਗਾ। ਦੇਖੋ, ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਲੋਕਤੰਤਰ ਦੀ ਕਾਤਲ ਜਮਾਤ ਇਸੇ ਲਈ ਮੰਨੀ ਜਾਂਦੀ ਆ। ਕਦੇ ਕਿਸੇ ਸਟੇਟ ਦੇ ਐਮਐਲਏ ਤੋੜਦੀ ਆ, ਕਦੇ ਕਿਸੇ ਅੰਦੋਲਨ ਨੂੰ ਕੁਚਲਦੀ ਆ। ਦੇਸ਼ ਜਾਣਦਾਗਾ ਕਿ ਕਿਸ ਤਰ੍ਹਾਂ ਕਿੰਨੇ ਸਟੇਟਾਂ ਦੇ ਅੰਦਰ ਦੰਗੇ ਹੋਏ ਨੇਗੇ ਔਰ ਉਸ ਤਰ੍ਹਾਂ ਦੇ ਦੰਗੇ ਕਰਾਉਣ ਦੀ ਮਾਹਰ ਆ। ਪਰ ਲੇਕਿਨ ਪੰਜਾਬ ਦੇ ਕਿਸਾਨ, ਮੇਰੀ ਵੀ ਖੁਦ ਗੱਲ ਹੋਈ ਹੈ ਡੱਲੇਵਾਲ ਸਾਹਿਬ ਨਾਲ, ਸਾਰੇ ਸ਼ਾਂਤੀਪੂਰਵਕ ਆਪਣਾ ਪ੍ਰੋਟੈਸਟ ਕਰ ਰਹੇ ਨੇਗੇ ਔਰ ਕੇਂਦਰ ਸਰਕਾਰ ਜੇ ਇਸ ਤਰ੍ਹਾਂ ਕਹਿ ਰਹੀ ਹੈ, ਮੈਂ ਉਹਦੀ ਨਿੰਦਾ ਕਰਦਾਗਾ, ਕਿਉਂਕਿ ਸੰਘਰਸ਼ ਜਦੋਂ ਸ਼ਾਂਤੀਪੂਰਵਕ ਹੈ ਤਾਂ ਸ਼ਾਂਤੀਪੂਰਵਕ ਗੱਲਬਾਤ ਕਰਕੇ ਮਸਲੇ ਦਾ ਹੱਲ ਹੋਣਾ ਚਾਹੀਦਾ। ਨਹੀਂ, ਇਸ ਤਰ੍ਹਾਂ ਦੀ ਜਿਹੜੀਆਂ ਕੁਝ ਲੋਕ ਅਫਵਾਹਾਂ ਫੈਲਾਉਂਦੇ ਨੇਗੇ, ਅਸੀਂ ਤਾਂ ਬਿਲਕੁਲ ਸਾਡੀ ਤਾਂ ਸਾਰੀ ਕੈਬਨਿਟ ਖੁਦ ਅਸੀਂ ਜਾ ਕੇ ਆਏ ਹੈਗੇ। ਕੋਈ ਵੀ ਸਾਰੇ ਜਿਹੜੇ ਸਾਥੀ ਨੇਗੇ, ਉਹ ਆਲਰੇਡੀ ਗੱਲਬਾਤ ਕਰ ਰਹੇ ਨੇਗੇ। ਸੋ ਅਸੀਂ ਤਾਂ ਮੈਸੇਜ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਕੇਂਦਰ ਸਰਕਾਰ ਨੂੰ ਲਗਾਤਾਰ ਪਹੁੰਚਾ ਰਹੇ ਹਾਂ।
ਸਰਕਾਰ ਨੂੰ ਜਿਹੜੇ ਆ ਕਿਸਾਨਾਂ ਦੀ ਗੱਲ ਪਹਿਲ ਦੇ ਆਧਾਰ ਤੇ ਸੁਣਨੀ ਚਾਹੀਦੀ ਹੈ।